ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Ravkirat vlog channel 'ਤੇ ਤੁਹਾਡਾ ਸਵਾਗਤ ਹੈ। ਅੱਜ ਸਾਨੂੰ ਕੰਮ ਸੀਗਾ ਬੜਾ, ਗੱਡੀ ਜੀ ਖੜ੍ਹਾ ਕੇ ਆਏ ਹਾਂ ਅਤੇ ਫਿਰ ਅਸੀਂ ਹੁਣ ਵਲੋਗ ਬਣਾਉਣ ਲੱਗੇ ਹਾਂ। ਅਤੇ ਤੁਸੀਂ ਪਤਾ ਕੀ ਕਰਿਆ ਕਰੋ, ਸ਼ੇਅਰ ਅਤੇ ਕਮੈਂਟ ਕਰ ਦਿਆ ਕਰੋ, ਬਸ ਹੋਰ ਕੁਝ ਨਹੀਂ ਕਰਨਾ। ਗੱਡੀ ਕਾਫੀ ਖਰਾਬ ਹੋ ਗਈ ਸੀਗੀ ਜੈਨ ਸਾਡੀ, ਅਤੇ ਉਹਦੇ ਵਾਸਤੇ ਉਹਨੂੰ ਹੁਣ ਵਧੀਆ ਬਣਾ ਕੇ ਲਿਆਵਾਂਗੇ। ਉਹ ਖੜ੍ਹਾ ਕੇ ਆਏ ਹਾਂ ਅਤੇ ਬਹੁਤ ਕੰਮ ਸੀਗੇ ਹੋਰ ਥੋੜ੍ਹੇ ਥੋੜ੍ਹੇ, ਵੀਡੀਓ ਨਹੀਂ ਬਣਾ ਸਕਦੇ ਉਹਦੀ। ਅਤੇ ਹੁਣ ਅਸੀਂ ਜਾ ਰਹੇ ਹਾਂ ਘਰ ਨੂੰ, ਘਰੇ ਜਾ ਕੇ ਬਾਕੀ ਹੁਣ ਰਸਤੇ ਦੀਆਂ ਦਿਖਾਵਾਂਗੇ ਤਸਵੀਰਾਂ ਤੁਹਾਨੂੰ। ਅਤੇ ਆਹ ਦੇਖੋ ਕਿੰਨਾ ਟਰੈਫਿਕ ਹੈ, ਇੱਧਰ ਦੇਖੋ ਕਿੰਨਾ ਬੁਰਾ ਹਾਲ ਹੈ ਸੜਕਾਂ ਛੁੜਕਾਂ ਦਾ। ਉਹ ਦੇਖੋ, ਆਹ ਦੇਖੋ ਕਿੰਨਾ ਟਰੈਫਿਕ ਹੋ ਗਿਆ, ਧੂੰਆਂ ਧੂੰਆਂ, ਬੁਰਾ ਹਾਲ ਹੈ ਜੀ। ਆਹ ਦੇਖੋ, ਆਹ ਵਿਚਾਰੇ ਗਰਮੀ 'ਚ ਮਰ ਰਹੇ ਹੈ ਗਰਮੀ ਕਰਕੇ। ਅਤੇ ਆਹ ਦੇਖੋ, ਬਣਾਈ ਨਹੀਂ ਸੜਕ ਇਹਨਾਂ ਨੇ, ਸੜਕ ਬਣਾਉਂਦੇ ਤਾਂ ਵਧੀਆ ਹੁੰਦਾ। ਭਗਵੰਤ ਮਾਨ ਨੂੰ ਬੇਨਤੀ ਹੈ, ਸਰਕਾਰ ਨੂੰ, ਵੀ ਜਲਦੀ ਤੋਂ ਜਲਦੀ ਕਰੋ ਠੀਕ ਇਹਨੂੰ, ਕਿਉਂਕਿ ਬਾਹਲਾ ਬੁਰਾ ਹਾਲ ਹੋਇਆ ਪਿਆ। ਸਾਰੇ ਜਾਂਦੇ ਜਦੋਂ ਆਹ ਖੱਡੇ ਖੁੱਡੇ ਦੇਖੋ, ਆਹ ਹੇਠਾਂ ਦਿਖਾ ਦਿਓ ਕਿੰਨਾ ਬੁਰਾ ਹਾਲ ਹੈ, ਇੰਨਾ ਬੁਰਾ ਹਾਲ ਹੈ। ਬਾਕੀ ਅੱਗੇ ਗੁਰੂ ਘਰ ਦਿਖਾਉਂਦੇ ਤੁਹਾਨੂੰ, ਗੁਰੂ ਘਰ ਦਿਖਾਉਂਦੇ ਤੁਹਾਨੂੰ, ਅਤੇ ਗੁਰੂ ਘਰ ਵੀ ਦੇਖਿਓ। ਅੰਦਰ ਰੱਖੋ ਫੋਨ। ਹੜ੍ਹਾਂ ਕਰਕੇ ਨਾ ਬਹੁਤ ਨੁਕਸਾਨ ਹੋ ਗਿਆ ਉਹਨਾਂ ਦਾ, ਲੋਕਾਂ ਦਾ, ਕਿਉਂਕਿ ਮੁਸ਼ਕ ਮਾਰਨ ਲੱਗ ਗਿਆ ਘਰਾਂ 'ਚੋਂ। ਹੁਣ ਪਾਣੀ ਉਤਰ ਰਿਹਾ ਜਿਵੇਂ ਜਿਵੇਂ, ਸਮੈਲ ਮਾਰਦੀ ਹੈ ਜਿਵੇਂ ਹੱਡਾ ਰੋੜੀ ਤੋਂ ਮਾਰਦੀ ਹੈ। ਕੱਲ੍ਹ ਮੈਂ ਵੀਡੀਓ ਦੇਖੀ ਸੀਗੀ, ਉਹ ਦੱਸ ਰਹੇ ਸੀਗੇ। ਅਤੇ ਇਸ ਕਰਕੇ ਉਹਨਾਂ ਦਾ ਬਹੁਤ ਘੱਟੋ ਘੱਟ ਵੀ 2 ਸਾਲ ਉਹ ਬੰਦੇ ਉੱਠ ਨਹੀਂ ਸਕਦੇ, ਇੰਨਾ ਜ਼ਿਆਦਾ ਮਤਲਬ ਉਹਨਾਂ ਦਾ ਨੁਕਸਾਨ ਹੋ ਗਿਆ। ਫਸਲਾਂ 'ਚ ਰੇਤ ਚੜ੍ਹ ਗਈ ਉੱਚੀ ਉੱਚੀ, ਅਤੇ ਹੁਣ ਵਿਚਾਰੇ ਪਤਾ ਨਹੀਂ ਕਿਵੇਂ ਸਰਕਾਰ ਮੁਆਵਜ਼ਾ ਦਊਗੀ। ਸੈਂਟਰ ਤਾਂ ਦੇਗੀ 1600 16,000 ਕਰੋੜ ਹੈ ਨਾ, ਅਤੇ ਪਰ ਘੱਟ ਹੈ ਵੀ। ਪਰ ਉਹ ਉਹਨਾਂ ਨੇ ਮੋਦੀ ਜੀ PM ਨੇ ਆਪਣੇ ਲਿਖਿਆ ਸੀਗਾ, ਟਵੀਟ ਕੀਤਾ ਸੀਗਾ, ਕਹਿੰਦੇ ਤਾਂ ਫੌਰੀ ਰਾਹਤ ਹੈ ਵੀ ਹੋਰ ਵੀ ਦੇਵਾਂਗੇ ਫੰਡ। ਬਾਕੀ ਦੇਖਦੇ ਹਾਂ ਫੌਰੀ ਰਾਹਤ ਫੰਡ ਹੈ ਜਾਂ ਕੀ ਹੈ। ਹੁਣ ਇਹਨਾਂ ਨੂੰ ਜਲਦੀ ਤੋਂ ਜਲਦੀ ਇਹ ਕਰਨਾ ਚਾਹੀਦਾ ਵੀ ਆਪਣਾ ਖੇਤਾਂ ਨੂੰ ਸਵਾਰਨ, ਉਹਨਾਂ ਵਾਸਤੇ ਸੰਦ ਸੁੰਦ ਜਿਹੜੇ ਹੁੰਦੇ ਆ, ਟਰੈਕਟਰ ਟਰੂਕਟਰ, ਉਹ ਵੀ ਲਿਆਉਣੇ ਪੈਣਗੇ, ਕਿਉਂਕਿ ਉਹ ਖਰਾਬ ਹੋ ਗਏ ਹੋਣੇ ਆ। ਅਤੇ ਇਹਦਾ ਬਹੁਤ ਨੁਕਸਾਨ ਵੱਡਾ ਹੋ ਗਿਆ ਜੀ। ਅਤੇ ਪੰਜਾਬ ਪਤਾ ਨਹੀਂ ਕਿਉਂ ਪੰਜਾਬ ਨੂੰ ਹੀ, ਸਾਡਾ ਸੋਹਣਾ ਪੰਜਾਬ ਹੈ ਜਿਹੜਾ, ਉਹਨੂੰ ਹੀ ਮਾਰਾਂ ਪੈਂਦੀਆਂ ਹੈ ਨਾ। ਅਤੇ ਉਸ ਮਾਰ ਕਰਕੇ ਬੜਾ ਨੁਕਸਾਨ ਹੋਇਆ ਵਾ।
ਖੰਡਾ ਚੌਂਕ ਦੇਖੋ ਜੀ, ਖੰਡਾ ਚੌਂਕ, ਖੰਡਾ ਲੱਗਿਆ ਵਾ, ਇਹਨੂੰ ਖੰਡਾ ਚੌਂਕ ਬੋਲਦੇ ਆ। ਖੰਡਾ ਚੌਂਕ ਆ ਗਿਆ ਸਾਡਾ, ਖੰਡਾ ਚੌਂਕ। ਖੰਡਾ ਚੌਂਕ ਦੇਖੋ ਸੋਹਣਾ ਕਿੰਨਾ ਵਧੀਆ। ਤੇ ਪਰਾਂ ਪੱਟਿਆ ਦੇਖੋ ਹੇਠਾਂ ਪਿਆ, ਪੱਟਿਆ ਦੇਖੋ ਹੇਠਾਂ ਕਿੰਨਾ ਬੁਰਾ ਹਾਲ ਕੀਤਾ ਵਾ। ਉੱਪਰ ਖੰਡਾ ਚੌਂਕ ਆ ਗਿਆ, ਇੱਧਰ ਗੁਰੂ ਘਰ ਆਊਗਾ, ਉਹ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਪਰ ਅੱਜ ਗਰਮੀ ਬਹੁਤ ਜ਼ਿਆਦਾ ਹੈ, ਬਹੁਤ ਬੁਰਾ ਹਾਲ ਹੈ। ਪਹਿਲਾਂ ਅਸੀਂ ਕਰਨ ਲੱਗੇ ਸੀ ਕੈਬ ਬੁੱਕ, ਮੈਂ ਕਿਹਾ ਯਾਰ ਇਹ ਤਾਂ ਬੜਾ ਬੁਰਾ ਹਾਲ ਹੋ ਜੂ ਹੈ ਨਾ, ਮੈਂ ਥੋੜ੍ਹੀ ਦੂਰ ਜਾਣਾ, ਈ ਰਿਕਸ਼ਾ ਕਰ ਲਿਆ ਅਤੇ ਫਿਰ ਜਾ ਰਹੇ ਹੁਣ। ਆਹ ਦੇਖੋ ਕੀ ਹਾਲ ਹੈ ਇੱਥੇ ਹੇਠਾਂ ਦੇਖੋ, ਪੱਟ ਪੱਟ ਕੇ, ਪੱਟ ਪੱਟ ਕੇ ਜਿਹੜੀਆਂ ਸੜਕਾਂ ਵਧੀਆ ਸੀਗੀਆਂ ਉਹ ਵੀ ਚੱਕਤੀਆਂ, ਪਤਾ ਨਹੀਂ ਕੀ ਕਰ ਰਹੇ ਇਹ। ਹੁਣ ਤਾਂ ਗਰਮੀ ਆ, ਹੁਣ ਤੱਕ ਲੁੱਕ ਲੁੱਕ ਪਾ ਦੇਣ ਕਿ ਨਹੀਂ, ਪਰ ਇਹਨਾਂ ਨੇ ਕਾਹਨੂੰ ਪਾਉਣੀ ਲੁੱਕ, ਜਮਾਂ ਹੀ ਖਰਾਬ ਹੋਇਆ ਪਿਆ। ਲੁੱਕ ਲੱਕ ਪਾਉਣ। ਉਹ ਦੇਖ ਲਓ ਕੀ ਹਾਲ ਹੈ ਇੱਧਰ, ਬੁਰਾ ਹਾਲ ਹੈ। ਆਹ ਦੇਖੋ ਕਿੰਨਾ ਬੁਰਾ ਹਾਲ ਕੀਤਾ ਵਾ, ਲੰਘ ਹੀ ਨਹੀਂ ਸਕਦਾ ਬੰਦਾ। ਆ ਗੁਰੂ ਘਰ ਆ ਗਏ, ਗੁਰੂ ਘਰ ਆ ਸਾਹਮਣੇ ਦੇਖੋ ਪੱਟਿਆ ਵਾ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਦਰਸ਼ਨ ਜ਼ਰੂਰ ਕਰੋ ਜੀ। ਦੁੱਖ ਨਿਵਾਰਨ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ, ਘਰੇ ਬੈਠਿਆਂ ਨੂੰ ਤੁਹਾਨੂੰ ਦਰਸ਼ਨ ਕਰਾਵਾਂਗੇ। ਆਹੋ, ਧੂੜ ਦੇਖੋ ਉੱਡਦੀ, ਧੂੜ ਕਿੰਨੀ ਉੱਡ ਰਹੀ ਹੈ ਦੇਖੋ। ਓਹੋ, ਬੁਰਾ ਹਾਲ, ਓਹੋ ਕੀ ਹਾਲ ਹੈ। ਉਹ ਦੇਖੋ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ, ਤੁਹਾਨੂੰ ਬੈਠਿਆਂ ਬੈਠਿਆਂ ਨੂੰ ਘਰੇ ਦਰਸ਼ਨ ਕਰਾ ਰਹੇ ਹਾਂ। ਇਹ ਪ੍ਰਮਾਤਮਾ ਸਭ ਦਾ ਭਲਾ ਕਰੀ, ਸਾਡੇ ਜਿਹੜੇ YouTube family ਹੈ ਉਹਨਾਂ ਦਾ ਸਾਰਿਆਂ ਦਾ ਭਲਾ ਕਰ। ਆ ਬਾਈ ਬਾਹਲਾ ਹੀ ਪੱਟ ਪੱਟ ਕੇ ਬੁਰਾ ਹਾਲ ਕਰਤਾ, ਸਾਰੇ ਕਿਤੇ ਪੱਟਤਾ ਇਹਨਾਂ ਨੇ। ਆਹ ਆਉਣਾ ਹੋਰ ਆ ਗਿਆ ਇੱਕ, ਕੋਈ ਹਾਲ ਨਹੀਂ ਭਰਾਵਾ। ਉਹ ਮੂੰਹ 'ਤੇ ਵਿਚਾਰੇ ਰੁਮਾਲਾਂ ਬੰਨੀਆਂ ਹੋਈਆਂ, ਕੀ ਕਰਦੇ ਮੈਨੂੰ ਤਾਂ ਸਮਝ ਨਹੀਂ ਆਉਂਦੀ। ਪਹਿਲਾਂ ਪੱਟਦੇ ਨਹੀਂ ਗੇ, ਬਾਅਦ 'ਚ ਪੱਟ ਲੈਣਗੇ, ਵੀ ਇੱਕੋ ਸਾਰੀ ਪੱਟ ਕੇ ਸਾਰਾ ਬਣਾ ਦਿਓ। ਦੇਖੋ ਆਹ ਕੀ ਹਾਲ ਹੈ। ਆਹ ਬਾਪੂ ਦੇਖੋ ਕਿ ਮਸਾਂ ਜਾ ਰਹੇ, ਤਿਲਕ ਨਾ ਜਾਵੇ ਕਿਤੇ। ਓ ਹੋ ਹੋ ਹੋ, ਨਿਕਲ ਗਿਆ ਕੁਦਰਤੀ। ਹੂਟਰ ਲਵਾ ਲੈਣਗੇ ਜਾਣ ਕੇ। ਓਹੋ, ਉਹ ਪਿੱਛੇ ਇਹ ਵੀ ਕੀ ਕਰੇ ਵਿਚਾਰਾ ਇੱਥੇ। ਆਹ ਦੇਖੋ ਕੀ ਬੁਰਾ ਹਾਲ ਕੀਤਾ ਪਿਆ। ਆਹ ਦੇਖੋ ਇਹ ਗੁਰਦੁਆਰਾ ਸਾਹਿਬ ਦਾ ਪਹਿਲਾ ਗੇਟ, ਦੂਜਾ, ਤੀਜਾ, ਤਿੰਨ ਗੇਟ ਨੇ, ਇੱਕ ਚੌਥਾ ਪਰਲੇ ਪਾਸੇ ਹੈ। ਆ ਗਿਆ ਜੀ, ਯਾਦਗਾਰੀ ਗੇਟ ਹੈ ਇਹ, ਯਾਦਗਾਰੀ। ਪੁਲਿਸ ਵਾਲਾ ਖੜਾ। ਸਾਰੇ ਹੀ ਪੱਟਿਆ ਪਿਆ ਭਰਾਵਾ ਇਹ। ਬਾਕੀ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ ਵੀ ਜਿੰਨੀ ਵੀ ਹੋ ਸਕੇ ਮਦਦ NRI ਭਰਾਵਾਂ ਤੋਂ, ਕਿਉਂਕਿ ਉਹਨਾਂ ਨੂੰ ਕੱਢਣ 'ਚ ਬਹੁਤ ਮਿਹਨਤ ਲੱਗੂਗੀ। ਉਹ ਟਰੈਕਟਰ ਭੇਜ ਦੇਣ, ਹੋਰ ਜਿਹੜਾ ਸਮਾਨ ਕੱਢਣਾ ਹੈ, ਲਿਫਟਿੰਗ ਕਰਨੀ ਹੈ, ਵੇਚਣਾ ਉਹਨਾਂ ਨੇ, ਮੇਰਾ ਖੇਤ ਮੇਰੀ ਰੇਤ, ਹੈ ਨਾ? ਤਾਂ ਇਹ ਉਹਨਾਂ ਨੇ, ਮੁੱਖ ਮੰਤਰੀ ਸਾਹਿਬ ਨੇ ਐਲਾਨ ਕਰਤਾ ਤੇ ਉਹ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਉਹਨਾਂ ਦਾ ਵਿਚਾਰਿਆਂ ਦਾ ਸਾਰਾ ਮੁਆਵਜ਼ਾ ਵੀ ਦਿਓ, ਕਿਉਂਕਿ ਸਪੈਸ਼ਲ ਗਰਦੌਰੀ ਤੁਸੀਂ ਕਿਹਾ ਤਾਂ ਉਹ ਨਿਭਾਇਓ ਪਲੀਜ਼, ਰਿਕੁਐਸਟ ਹੈ ਤੁਹਾਨੂੰ। ਰੈਗੂਲਰ ਡੈਪੋ, ਇਹ ਵੀ ਬਹੁਤ ਵਧੀਆ ਨਾ, ਇਹ ਬਣ ਰਹੀ ਹੈ ਬਿਲਡਿੰਗ। ਇੱਧਰ ਵੀ ਆ ਗਿਆ ਪੰਜਾਬ ਹੈਰੀਟੇਜ ਪੰਜਾਬ। ਇਹ ਆ ਗਿਆ ਸੂਰਿਆ ਦਾ, ਸੂਰਿਆ ਹੋਟਲ ਸਭ ਤੋਂ ਬੈਸਟ ਹੈ ਇਹ ਪੰਜਾਬ ਦਾ, ਆਪਣੇ ਪਟਿਆਲੇ ਦਾ ਨਾ, ਬਹੁਤ ਬੈਸਟ ਹੈ। ਆ ਜਾ ਰਹੀ ਉੱਪਰ ਪੂਲ ਬਣਿਆ ਹੋਇਆ ਹੈ ਨਾ, ਪੂਲ ਬਣਿਆ ਹੋਇਆ। ਇਹ ਹੈ ਨਾ ਜੀ, ਇਹ ਪਾਸੀ ਰੋਡ ਵਾਲਾ ਪਾਰਕ ਵੱਜਦਾ ਹੈ ਇੱਥੇ। ਆ ਬਾਬਾ ਹਨੂੰਮਾਨ ਜੀ ਆ ਗਏ, ਸ਼ਨੀ ਦੇਵ। ਗ੍ਰੈਂਡ ਗ੍ਰੈਂਡ ਤੇ ਹੇਠਾਂ ਬੈਂਕ ਵੀ ਹੈ ਨਾ। ਹੁੱਡਾ ਇਨਕਲੇਵ। ਆ ਕਿੰਨੀਆਂ ਸੋਹਣੀਆਂ ਕੋਠੀਆਂ ਦੇਖੋ ਸਾਰੇ ਪਾਸੇ। ਓ ਹੋ ਹੋ, ਹਨਾ, ਬਹੁਤ ਵਧੀਆ ਬਣੀਆਂ ਹੋਈਆਂ ਸਾਰੀਆਂ। ਦੇਖੋ ਉੱਪਰ ਦੇਖੋ, ਐਂ ਜੇ ਕਰਕੇ ਟੋਪੀਆਂ ਜਿਹੀਆਂ ਲਾਈਆਂ। ਆਹ ਦੇਖੋ ਕਿੰਨੇ ਵਧੀਆ ਰੱਖੇ ਹੋਏ ਤੋੜੇ ਜਿਹੇ, ਬਹੁਤ ਸੋਹਣੇ ਲੱਗਦੇ ਇਹ, ਹਨਾ। ਆਇਆ ਨਹੀਂ। ਮਿਨੀ ਸੈਕਟਰੀਏਟ ਦੇ ਵਿੱਚ ਸਾਰੇ ਕੰਮ ਹੁੰਦੇ ਆ, A ਤੋਂ ਲੈ ਕੇ Z ਤੱਕ। DC, SSP, SDM, SDO ਸਾਰੇ ਇੱਥੇ ਹੁੰਦੇ ਆ, ਪਟਵਾਰੀ ਪਟੂਰੀ ਸਾਰੇ।
ਟਾਈਪਿੰਗ ਵਾਲੇ ਉਹ ਉੱਧਰ ਬੈਠਦੇ ਆ, ਜਿਹੜੇ ਟਾਈਪਿੰਗ ਕਰਕੇ ਅੰਦਰ ਕੰਮ ਕੁਮ ਕਰਾਉਂਦੇ ਆ। ਇਹ ਇੱਧਰ ਪਾਰਕਿੰਗ ਹੈ ਸਾਰੀ, ਜਿਹੜੇ ਅੰਦਰ ਜਾਂਦੇ ਆ ਪਾਰਕਿੰਗ ਲਾ ਜਾਂਦੇ ਆ, ਕੁਛ ਅੰਦਰ ਪਾਰਕਿੰਗ ਲੱਗਦੀ ਹੈ। ਇੱਧਰ ਵੀ ਆਹ ਦੇਖੋ ਖੁੱਲ੍ਹੇ ਹੋਏ ਸਾਰੇ। ਆਹ ਦੇਖੋ ਇੱਧਰ ਬਣਿਆ ਹੋਇਆ ਹੋਟਲ, ਬਹੁਤ ਵਧੀਆ, ਕਿੰਨੀ ਵਧੀਆ। ਆਹ ਦੇਖ ਲਓ ਨਾ, ਹਰਾ ਭਰਾ, ਹਰੀ ਭਰੀ ਪਟਿਆਲਾ, ਹਰਿਆਲੀ 'ਚ ਬਹੁਤ ਹੈ ਨਾ, ਬਹੁਤ ਦਰਖਤ ਲੱਗੇ ਹੋਏ ਆ। ਆਹ ਦੇਖੋ ਜੀ ਪੈਟਰੋਲ ਪੰਪ, ਇਹ ਨੇੜੇ ਪੈ ਜਾਂਦਾ ਸਾਡੇ ਵੀ। ਆ ਗਈ ਕੇਂਦਰ ਜੇਲ੍ਹ ਪਟਿਆਲਾ। ਇਹ ਹੈ ਜੀ ਸਿਟੀ ਟ੍ਰੈਫਿਕ ਪਟਿਆਲਾ 2, ਇੱਕ 1 ਹੈ, ਇਹ 2 ਹੈ। ਇਹ ਹੈਗੀ ਟ੍ਰੈਫਿਕ ਵਾਸਤੇ, ਟ੍ਰੈਫਿਕ ਦਾ ਹੈ ਸਾਰਾ। ਹੁਣ ਤੁਹਾਨੂੰ ਦਿਖਾਵਾਂਗੇ ਥਾਪਰ ਕਾਲਜ, ਠੀਕ ਹੈ ਜੀ, ਰੁਕ ਜਾਓ। ਆਹ ਬਿਲਡਿੰਗ ਦੇਖੋ ਕਿੰਨੀ ਪਿਆਰੀ ਹੈ, ਸਾਰਿਆਂ 'ਚ ਏਸੀ ਹੈ ਟੋਟਲ। ਉਹ ਦੇਖੋ ਕਿੰਨੀ ਪਿਆਰੀ ਬਿਲਡਿੰਗ, ਉਹ ਦੇਖ ਲਓ ਰੈੱਡ ਕਲਰ ਦੀ। ਜੇ ਆਹ ਦਰਖਤ ਨਾ ਹੋਣ ਨਾ, ਬਹੁਤ ਪਿਆਰੀਆਂ ਦਿਖਣ। ਉਹ ਦੇਖੋ, ਉਹ ਉੱਧਰ ਵੀ, ਆਹ ਵੀ ਲੰਮੀ ਜਿਹੀ ਬਿਲਡਿੰਗ ਹੈ। ਇਹ ਪੈਸੇ ਵੀ ਭਾਈ ਫਿਰ 3-3 ਲੱਖ, 3.5-3 ਲੱਖ ਰੁਪਈਆ ਇੱਕ ਸਾਲ ਦਾ ਲੱਗਦਾ ਜਿਹੜਾ ਆਉਂਦਾ। 3 ਸਾਲ ਲਾਉਣੇ ਪੈਂਦੇ ਆ। ਆਹ ਬਿਲਡਿੰਗਾਂ ਦੇਖੋ, ਇੱਥੇ ਤਾਂ ਜੀ ਕਰਦਾ ਅੰਦਰ ਜਾ ਕੇ ਬਣਾਵੇ ਵਲੋਗ ਨਾ, ਬੜਾ ਪਿਆਰਾ ਬਣਿਆ। ਆਹ ਦੇਖੋ ਜੀ ਕਿੰਨੀ ਸ਼ੀਸ਼ਿਆਂ ਵਾਲੀ ਬਿਲਡਿੰਗ। ਹਾਂ, ਇਹ ਫਰੂਟ ਵਾਲੇ ਆ ਗਏ ਹੁਣ, ਇਹਦੇ ਨਾਲ ਫਰੂਟ ਵਾਲੇ ਵੀ ਹੈ ਜੀ, ਜਿਹੜਾ ਮਰਜ਼ੀ ਫਰੂਟ ਲੈ ਕੇ ਜਾਓ ਤੇ ਘਰੇ ਖਾਓ। ਸਾਰੇ ਫਰੂਟ ਮਾਰਕੀਟ ਹੈ ਇਹ, ਕਈ ਬੰਦ ਕਰੀ ਵੀ ਹੈ। ਆਹ ਦੇਖੋ ਫਰੂਟ, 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 ਖਾਓ, ਖਾਓ, ਖਾਓ। ਇਹ ਆ ਗਈਆਂ ਮੂੰਗਫਲੀਆਂ ਨਾ। ਇਹ ਥਾਪਰ ਦਾ ਜੀ ਗੇਟ ਆ ਰਿਹਾ। ਆਹ ਦੇਖੋ, ਇਹ ਗੇਟ 'ਤੇ ਵੀ ਜਾਂਦੇ ਆ ਪੜ੍ਹਨ ਵਾਲੇ, ਬਾਹਰੋਂ ਆਉਂਦੇ ਆ ਜਿਹੜੇ। ਤੇ ਹੁਣ ਇਹ ਵਲੋਗ ਇੱਥੇ ਹੀ ਖਤਮ ਕਰ ਰਹੇ ਹਾਂ ਜੀ, ਘਰ ਆ ਗਏ ਨੇੜੇ। ਸਬਸਕ੍ਰਾਈਬ ਕਰਿਓ, ਲਾਈਕ ਕਰੋ, ਸ਼ੇਅਰ ਕਰਿਓ, ਕਮੈਂਟ ਕਰਿਓ। ਮਿਲਦੇ ਹਾਂ ਅਗਲੇ ਵਲੋਗ 'ਚ।
Thanks for watching. Like and comment. Subscribe.